ਪੰਜਾਬ ਸਰਕਾਰ ਦੇ ਹੁਕਮ ਮੁਤਾਬਕ ਸਾਨੂੰ ਇੱਥੋਂ ਦੀ ਗੁਰੂ ਕੀ ਨਗਰੀ ਦੀ ਸੇਵਾ ਮਿਲੀ ਆ ਅਤੇ we will ensure ਕਿ ਜਿਹੜੀ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਅਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜਾਂ ਜੋ ਵੀ ਹੈਗਾ, ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਅਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ, ਬਾਕੀ ਨਸ਼ਿਆਂ ਤੋਂ, ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹਤ ਦੇਣ ਦੀ ਕੋਸ਼ਿਸ਼ ਕਰਾਂਗੇ।
ਸਰ, ਇਸ ਤੋਂ ਪਹਿਲਾਂ ਅੰਮ੍ਰਿਤਸਰ ਆਪ ਜੀ ਦੀ ਪੋਸਟ ਰਹੀ ਕਦੀ ਪੋਸਟਿੰਗ?
ਨਹੀਂ, ਮੇਰੀ ਤਰਨ ਤਾਰਨ ਰਹੀ ਆ।
ਅੱਛਾ ਜੀ।
ਅਤੇ
ਉਸ ਬਾਰੇ ਵੀ ਸਰ ਦੱਸ ਦਿਓ ਸਾਰਾ ਕਿੱਥੇ ਕਿੱਥੇ।
ਆਪਣੀ ਸਾਰੀ ਡਿਟੇਲ ਦੱਸ ਦਿਓ, ਕਿੱਥੇ ਤੁਸੀਂ ਕਿਸ ਤਰ੍ਹਾਂ ਆਪਣਾ ਸਾਰਾ।
ਬਤੌਰ ਗਜ਼ਟਿਡ ਅਫਸਰ ਤੋਂ ਮੈਂ ਬਟਾਲਾ ਬਟਾਲੇ ਪੋਸਟਡ ਰਿਹਾ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ। ਉਹ ਤੋਂ ਪਹਿਲਾਂ ਤਰਨ ਤਾਰਨ ਅਸੀਂ ਨਾਈਨਟੀਜ਼ ਦੇ ਵਿੱਚ ਰਹੇ ਹਾਂ, ਜਦੋਂ ਐਕਸਟਰੀਮ ਟੈਰੋਰਿਜ਼ਮ ਹੁੰਦਾ ਸੀਗਾ। ਫਿਰ ਥੋੜ੍ਹੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ, ਪਟਿਆਲਾ ਡਿਵੀਜ਼ਨ ਅਤੇ ਉਸ ਸਾਈਡ ਦਾ ਹੈਗਾ ਸੀਗਾ। ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ ਡੇਢ ਸਾਲ ਬਤੌਰ ਡੀ I ਜੀ ਫਿਰੋਜ਼ਪੁਰ ਰਿਹਾ, ਜਿਹਦੇ 'ਚ ਕਰੀਬ ਸਾਢੇ ਤਿੰਨ ਸੌ ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ, ਤਰਨ ਤਾਰਨ, ਫਿਰੋਜ਼ਪੁਰ ਅਤੇ ਫਾਜ਼ਿਲਕਾ। ਕਾਫੀ ਚੈਲੰਜਿੰਗ ਉੱਥੇ ਜਿਹੜਾ ਡਰੱਗਸ ਦਾ ਅਤੇ ਹੋਰ ਸਾਰਾ ਸਿਸਟਮ ਰਿਹਾ ਹੈਗਾ। ਉਸ ਤੋਂ ਪਹਿਲਾਂ ਮੈਂ ਬਤੌਰ ਐਸ ਐਸ ਪੀ ਤਰਨ ਤਾਰਨ ਰਿਹਾ। ਤਰਨ ਤਾਰਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਅਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟਿੰਗ ਹੋਈ।
ਸਰ, ਹੁਣ ਆਪਣੀ ਪੋਸਟਿੰਗ ਹੈ ਫਿਰੋਜ਼ਪੁਰ ਡੀ ਆਈ ਤੇ ਤੁਸੀਂ ਅੰਮ੍ਰਿਤਸਰ ਸੀ ਪੀ। ਹਾਂਜੀ, ਅੰਮ੍ਰਿਤਸਰ।
ਹਾਂਜੀ, ਡੀ I ਜੀ ਫਿਰੋਜ਼ਪੁਰ ਤੋਂ ਬਾਅਦ ਮੇਰੀ ਪੋਸਟਿੰਗ ਇੱਥੇ ਹੋਈ ਹੈ।
ਸਰ, ਇੱਥੇ ਨਸ਼ੇ, ਫਿਰੌਤੀਆਂ ਤੇ ਲੁੱਟਾਂ ਖੋਹਾਂ ਮੇਨ ਇਸ਼ੂ ਨੇ, ਇਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਹੈਂਡਲ ਕਰੋਗੇ ਜੀ? ਕਿਸ ਤਰ੍ਹਾਂ?
ਸਾਡੇ ਜਿਹੜੇ ਸਾਡੀ ਪੁਲਿਸ ਆ, ਉਹ ਪ੍ਰੋਫੈਸ਼ਨਲ ਆ। ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ, ਟੀਮ ਵਰਕ ਕਰਕੇ, ਉਹਨਾਂ ਨੂੰ ਗਾਈਡ ਕਰਕੇ ਅਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦ ਗੋਡਸ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਹੱਥ ਪਾਉਣ ਦੀ ਕੋਸ਼ਿਸ਼ ਕਰਾਂਗੇ।
ਜਿਹੜਾ ਸਰ ਚੈਲੰਜ ਤੁਸੀਂ ਫਿਰੋਜ਼ਪੁਰ ਦੇਖਿਆ, ਉਸ ਦਾ ਡਬਲ ਇੱਥੇ ਅੰਮ੍ਰਿਤਸਰ 'ਚ ਤੁਹਾਨੂੰ ਦੇਖਣ ਨੂੰ ਮਿਲਣਾ, ਕਿਉਂਕਿ ਇਹ ਸਿਟੀ ਵੀ ਵੱਡੀ ਆ, ਪਰ ਤੁਹਾਨੂੰ ਕਿਉਂਕਿ ਉਹਦੇ ਚੈਲੰਜਸ ਵੀ ਪਤਾ ਨੇ। ਬਟ ਤੁਸੀਂ ਇਸ ਲਈ ਕੋਈ ਰਣਨੀਤੀ ਬਣਾ ਰਹੇ ਹੋ? ਕਿਉਂਕਿ ਸਾਰਾ ਕ੍ਰਾਈਮ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੀ ਘਟਦਾ, ਕਿਤੋਂ ਵੀ ਹੈਰੋਇਨ ਜਿਹੜੀ ਮਿਲਦੀ, ਉਹਦਾ ਕਨੈਕਸ਼ਨ ਅੰਮ੍ਰਿਤਸਰ ਦੇ ਨਾਲ ਹੁੰਦਾ, ਕਿਤੇ ਕ੍ਰਾਈਮ ਹੁੰਦਾ, ਉਹਦਾ ਕਨੈਕਸ਼ਨ ਅੰਮ੍ਰਿਤਸਰ ਦੇ ਨਾਲ ਹੁੰਦਾ। So is it tough job?
ਕੋਈ ਇੱਦਾਂ ਦੀ ਗੱਲ ਨਹੀਂ। ਅਸੀਂ ਹਾਂਜੀ, ਅਸ ਕਰੀ ਕਰੀਬ ਸੈਂਤੀ ਕੁ ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਹਾਂ।
ਸਰ, ਸਾਹਮਣੇ ਦੇਖੋ।
ਸਾਨੂੰ ਸਾਰਾ ਹੀ ਇੱਥੋਂ ਦਾ ਸਿੰਸ ਨਾਈਨਟੀਜ਼ ਤੋਂ ਇੱਥੇ ਪੋਸਟਡ ਵੀ ਰਹੇ ਹਾਂ, ਸਾਰੇ ਹੀ ਇਹਨਾਂ ਦੇ ਸਾਰਾ ਹਿਸਾਬ ਕਿਤਾਬ ਹੈਗਾ। ਅਸੀਂ we hope with God's grace ਅਸੀਂ ਵਧੀਆ ਬੈਸਟ ਪਰਫੋਰਮ ਕਰਾਂਗੇ ਅਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ, ਕੋਈ ਸ਼ੱਕ ਨਹੀਂ ਹੈ, ਪਰ ਇੱਦਾਂ ਦੀ ਵੀ ਗੱਲ ਨਹੀਂ। ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ, ਉਹ ਬਹੁਤ ਸਟਰੋਂਗ ਹੈਗੀ ਆ। ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੈਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੈਫਰ ਕਰਾਂਗੇ। ਉਹਦੇ ਅਸੀਂ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਾਂਗੇ।
ਸਰ, ਬਿਜ਼ਨਸਮੈਨ ਨੂੰ ਜਿਹੜੀਆਂ
Sir, ਇੱਕ ਸਰਕਾਰ ਨੇ ਇੱਕ ਇੱਕ ਸਰਕਾਰ ਨੇ ਆਰਡਰ ਕੀਤਾ ਪਰਸੋਂ, ਸੀਐਮ ਸਾਹਿਬ ਨੇ ਜਾਂ ਡੀਜੀਪੀ ਸਾਹਿਬ ਨੇ, ਵੀ ਗਿਆਰਾਂ ਤੋਂ ਇੱਕ ਤੁਸੀਂ ਆਫਿਸ 'ਚ ਬੈਠਿਆ ਕਰਨਾ, ਸੀਪੀ ਸਾਹਿਬ ਨੇ ਜਿੰਨੇ ਐਸਐਸਪੀ ਸਾਹਿਬ ਵੀ। ਤੁਹਾਨੂੰ ਲੱਗਦਾ ਇਸ ਦੀ ਜ਼ਰੂਰਤ ਹੈਗੀ ਸੀ? ਇਸ ਤੋਂ ਪਹਿਲਾਂ ਅਹ, ਲੱਗਦਾ ਸੀ ਵੀ ਲੋਕਾਂ ਦੇ ਨਹੀਂ ਸੀ ਤਾਲਮੇਲ ਕਰ ਪਾਉਂਦੇ ਅਫਸਰ, ਜਾਂ ਕੀ ਕਰ-
ਇੱਦਾਂ ਦੀ ਕੋਈ ਗੱਲ ਨਹੀਂ ਸੀ। ਉਹਨਾਂ ਨੇ ਇੱਕ ਤਰ੍ਹਾਂ ਦਾ ਪਬਲਿਕ ਦੀ ਸਹੂਲੀਅਤ ਲਈ ਇੱਕ ਪਬਲਿਕ ਦੀ ਸਹੂਲੀਅਤ ਲਈ ਇਹ ਮੈਂਡੇਟਰੀ ਕਰਤਾ ਵੀ ਨੌ ਤੋਂ ਗਿਆਰਾਂ ਪ੍ਰੈਫਰੇਬਲੀ ਇੱਥੇ ਜ਼ਰੂਰ ਬੈਠੋ, ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ।
ਗਿਆਰਾਂ ਤੋਂ ਇੱਕ।
ਨਹੀਂ ਆਫੀਸਰਸ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ, ਉੱਧਰ ਡਿਊਟੀ, ਪਬਲਿਕ ਆ ਜਾਂਦੀ ਆ, ਪਬਲਿਕ ਨੂੰ ਵਾਪਸ ਜਾਣਾ ਪੈਂਦਾ। ਪਬਲਿਕ ਦੀ ਕਨਵੀਨੀਅੰਸ ਲਈ ਕੀਤਾ। ਅਦਰਵਾਈਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਸ ਆ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਅਟੈਂਡ ਕੀਤਾ ਜਾਂਦਾ ਰਿਹਾਗਾ। ਤੇ ਇੱਥੇ ਵੀ we will ensure ਨਾਟ ਨੌ ਤੋਂ ਬਾਰਾਂ, ਨੌ ਤੋਂ ਗਿਆਰਾਂ ਤੋਂ ਇੱਕ ਨਹੀਂ ਹੋਵੇਗਾ। ਪ੍ਰੈਫਰੇਬਲੀ ਜਦੋਂ ਵੀ ਹੋਵਾਂਗੇ, ਪਬਲਿਕ is always welcome, ਕਿਉਂਕਿ ਅਸੀਂ ਪਬਲਿਕ ਲਈ ਆ, ਪਬਲਿਕ ਸਾਡੇ ਲਈ ਆ। ਸਾਡੇ ਸਾਡੇ ਤੇ ਪਬਲਿਕ ਦੇ ਵਿੱਚ ਪਾੜਾ ਨਹੀਂ ਪੈ ਸਕਦਾ। ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲਿਕ ਦੀ ਦੁੱਖ ਤਕਲੀਫ ਨੂੰ ਸੁਣਿਆ ਜਾਵੇ, ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾਵੇ।
ਸਰ, ਜਿਸ ਤਰੀਕੇ ਨਾਲ ਲੋਕਲ ਐਕਸਟੋਰਸ਼ਨ ਦੇ ਬੜੇ ਮਾਮਲੇ ਵੱਧ ਗਏ ਨੇ, ਇੱਕ ਤਾਂ ਐਕਸਟੋਰਸ਼ਨ ਜਿਹੜੀ ਬਾਹਰ ਹੁਣ ਤਾਂ ਲੋਕਲ
ਸਰ, ਪੰਜਾਬ ਪੁਲਿਸ ਨੇ
ਬਿਜ਼ਨਸਮੈਨ ਨੂੰ ਜੀ।
ਲੈਵਲ ਤੇ ਵੀ ਸਰ, ਮਤਲਬ ਪੰਜ ਪੰਜ ਹਜ਼ਾਰ, ਵੀਹ ਵੀਹ ਹਜ਼ਾਰ ਤੱਕ ਦੀ ਐਕਸਟੋਰਸ਼ਨ ਦੇ ਮਾਮਲੇ ਸਾਹਮਣੇ ਆਣੇ। ਬੀਤੀ ਰਾਤ ਵੀ ਇੱਕ ਮਾਮਲਾ ਸਾਹਮਣੇ ਆਇਆ ਜੀ ਇਸ ਤਰ੍ਹਾਂ ਦਾ।
ਉਹ ਬੀਤੀ ਬੀਤੀ ਰਾਤ ਵਾਲਾ ਜਿਹੜਾ ਹੈਗਾ, ਉਹ ਅਸੀਂ nearly we have identified the person, ਉਹ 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 ਵੀ ਲਗਭਗ ਟਰੇਸ ਹੋ ਜਾਏਗਾ।
ਹੂੰ।
ਇਹ ਸਾ ਸਾਰਿਆਂ ਤਰ੍ਹਾਂ ਦੇ ਹੈਗੇ ਨੇ, ਕੁਛ ਵੱਡੇ ਬੰਦਿਆਂ ਦੇ ਨਾਂ ਲੈ ਕੇ ਲੋਕਲ ਇੱਥੋਂ ਦੇ ਐਕਸਟੋਰਨਿਸਟ ਨੇ, ਉਹਨਾਂ ਗੱਲਾਂ ਗੁੱਲਾਂ ਕਰ ਲੈਂਦੇ ਨੇ, ਬਟ ਕੋਈ ਇੱਦਾਂ ਦੀ ਗੱਲ ਨਹੀਂ, we will be heavy on them.
Sir,
sir, Punjab police ਦਾ ਹੀ ਵੇਖੋ ਕਾਰਗੁਜ਼ਾਰੀ ਤੇ ਕੋਈ ਸ਼ੱਕ ਨਹੀਂ, ਮਿਲੀਟੈਂਸੀ ਪੰਜਾਬ ਪੁਲਿਸ। ਪਹਿਲਾਂ ਹੀ ਅ, ਅੰਮ੍ਰਿਤਸਰ ਦੇ ਐਮਐਲਏ ਨੇ ਡਾਕਟਰ ਅਜੇ ਗੁਪਤਾ, ਉਹ ਸਟੇਜ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ, ਪੁਲਿਸ ਕੀ ਨਸ਼ੇ ਨੂੰ ਖਤਮ ਨਹੀਂ ਕਰ ਪਾ ਰਹੀ। ਸਰ, ਕਿਆ ਇਹਦੇ ਲਈ ਕੋਈ ਨਵੀਂ ਰਣਨੀਤੀਆਂ? ਸੀਐਮ ਸਾਹਿਬ ਵੀ, ਮੁੱਖ ਮ- ਅ, ਪ੍ਰਧਾਨ ਮੰਤਰੀ ਸਾਹਿਬ ਆਉਂਦੇ ਆ, ਉਹ ਵੀ ਕਹਿੰਦੇ ਵੀ ਪੰਜਾਬ ਨਸ਼ੇ 'ਚ ਰੁੜ ਰਿਹਾ। ਕੋਈ ਪੰਜਾਬ ਕੋਈ ਪਾਲਿਸੀ, ਕੋਈ ਅ, ਕੋਈ ਨਵੀਂ ਕੋਈ ਗੱਲ ਕੀਤੀ ਜਾ ਰਹੀ ਹੈ ਇਹਦੇ ਲਈ?
ਕੋਈ ਇੱਦਾਂ ਦੀ ਗੱਲ ਨਹੀਂ ਹੈ। ਪਿਛਲੇ ਕਰੀਬ ਇੱਕ ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀ ਜੀ ਪੀ ਸ਼੍ਰੀ ਗੌਰਵ ਯਾਦਵ ਦੀ ਰਹਿਨਮਾਈ ਹੇਠ ਬਹੁਤ ਸੁਚੱਜੇ ਅਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ 'ਤੇ ਜਿਹੜਾ ਕਾਬੂ ਪਾਇਆ ਗਿਆ। ਕੰਪੈਰੀਟਿਵਲੀ ਬਹੁਤ ਆ, ਪਰ ਜਿਹੜੀ ਕੁਛ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਏਮ ਬਣ ਜਾਂਦਾ, ਉਹ ਇਹ ਇਹ ਕੰਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇੱਦਾਂ ਦੀ ਕਰਦੇ ਨੇ। ਕ੍ਰਿਮੀਨਲ ਥੋੜ੍ਹੇ ਮੋਟੇ ਬੰਦੇ ਜਿਹੜੇ ਹੁੰਦੇ ਨੇ, ਇਹ ਕੁਛ ਨਾ ਕੁਛ ਸਮਗਲਿੰਗ ਆ ਜਿਹੜੀ ਕ੍ਰੋਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ। ਪਹਿਲਾਂ ਕਦੇ ਗੋਲਡ ਸਮਗਲ ਹੁੰਦਾ ਸੀ, ਟੈਰੋਰਿਜ਼ਮ ਵੇਲੇ ਉਹ ਵੈਪਨਸ ਆ ਗਏ, ਕੋਈ ਓਪੀਅਮ ਆ ਗਏ, ਉਹ ਤੋਂ ਪਹਿਲਾਂ ਰੇਸ਼ਮ ਸਮਗਲ ਹੁੰਦਾ ਸੀ, ਅੱਜ ਕੱਲ੍ਹ ਇਹ ਨਸ਼ਿਆਂ ਦਾ ਟ੍ਰੈਂਡ ਚੱਲ ਗਿਆ।
ਓਪੀਐਮ ਸੀ।
ਸਾਡਾ ਗੁਆਂਢੀ ਮੁਲਕ ਹੈਗਾ, definitely it is a big challenge, ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਨਸ਼ਿਆਂ 'ਚ ਗ੍ਰਸਤ ਕਰਕੇ ਡੈਫੀਨੇਟਲੀ ਹੋਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਲ ਨਹੀਂ ਹੈਗਾ। ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਆ, ਪਰ Punjab Police is very competent. ਪਿਛਲੇ ਸਾਲ ਦੇ ਦੌਰਾਨ ਇਹ ਨੋ ਡਾਊਟ ਇੱਕਾ ਦੁੱਕਾ ਉਹਨਾਂ ਨੇ ਕੀ ਮਹਿਸੂਸ ਕੀਤਾ, ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇੱਦਾਂ ਦੀ ਗੱਲ, ਬਟ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ, ਪਿਛਲੇ ਐਟਲੀਸਟ ਅੱਠ ਨੌ ਦਸ ਮਹੀਨਿਆਂ ਤੋਂ ਸਾਡੇ ਡੀ ਜੀ ਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਬਹੁਤ ਚੰਗੇ ਤਰੀਕੇ ਨਾਲ ਉਹਤੇ ਕਾਬੂ ਪਾਇਆ ਗਿਆ। ਨਸ਼ਿਆਂ ਦੀ ਲੱਤ ਆ ਜਿਹੜੀ ਲੱਗ ਜਾਂਦੀ ਆ, ਉਹ ਕਈ ਉਹਦੇ ਇੰਪੈਕਟਸ ਹੁੰਦੇ ਨੇ, ਕੋਈ ਸੋਸ਼ਲ ਇੰਪੈਕਟ ਹੁੰਦਾ, ਹੋਰ ਹੁੰਦਾ, ਉਹਨੂੰ ਸੋਸ਼ਲੀ ਵੀ ਹੋਰ ਵੀ ਸਾਰਾ ਇਹ ਪੁਲਿਸ ਕਰ ਹੀ ਰਹੀ ਆ। ਨਾਲ ਜਿੰਨਾ ਚਿਰ ਸਮਾਜਿਕ ਚੇਤਨਤਾ ਹੋ ਜੇ, ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜੇ, ਤੇ definitely it will be It will be curbed down.
Sir, ਨਸ਼ੇ ਤੋਂ ਇਲਾਵਾ ਹੋਰ ਤੁਹਾਡੀ ਕੀ ਪ੍ਰਾਇਓਰਟੀ ਹੈਗੀ ਇੱਥੇ ਅੰਮ੍ਰਿਤਸਰ 'ਚ?
ਸਾਡੀ ਪ੍ਰਾਇਓਰਟੀ ਤਾਂ ਬੇਸਿਕ ਨਾਰਮਲ ਪੁਲਿਸ ਵਰਕਿੰਗ ਹੈਗੀ ਆ। ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਸ਼ੋ ਕਰਾਂਗੇ। ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੌਬ ਹੁੰਦੀ ਆ, ਅਸੀਂ ਉਹਨੂੰ ਫੋਕਸ ਕਰਾਂਗੇ ਤੇ ਉਹਦੇ ਵਿੱਚ ਹੀ ਸਾਡਾ ਸਾਰਾ ਕੁਛ ਆ ਜਾਣਾ।
ਸਰ, ਅੱਜ ਇੱਕ ਨੈਸ਼ਨਲ ਪੇਪਰ 'ਚ ਛਪਿਆ ਜੀ ਵੀ ਰੇਹੜੀਆਂ ਦੇ ਉੱਤੇ ਬਾਹਰ ਨਾ ਗ- ਗੱਡੀਆਂ ਲਗਾ ਕੇ ਉਹ 'ਚ ਸ਼ਰਾਬ ਸਰਵ ਕੀਤੀ ਜਾਂਦੀ, ਜਿਹਦੇ ਨਾਲ ਲੋਕਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਨੇ। ਕੁਝ ਏਰੀਆਜ਼ ਹੈਗੇ ਕਿਆ ਸਰ, ਉਹਨੂੰ ਲੈ ਕੇ ਤੁਸੀਂ ਕੋਈ ਇੰਸਟਰਕਸ਼ਨ ਪਾਸ ਆਊਟ ਕਰੋਗੇ?
ਇਹ- ਇਹਦੇ ਨਾਲ ਹੀ ਜੁੜਿਆ ਮੇਰਾ ਸਵਾਲ ਆ, ਉੱਥੇ ਪਹਿਲਾਂ ਵੀ ਬਹੁਤ ਵਾਰ ਰੇਡਸ ਹੋ ਚੁੱਕੀਆਂ ਨੇ, ਲੇਕਿਨ ਕਈ ਵਾਰ ਤਾਂ ਪੁਲਿਸ ਦੇ ਹੱਥੀਂ ਪਏ ਨੇ ਇੱਥੇ।
I I have just join. ਮੈਂ ਲੁੱਕ ਇਨਟੂ ਦੇਖ ਕੇ ਜਿਹੜਾ ਵੀ ਕੋਈ ਜੋ ਵੀ ਕੋਈ ਗੈਰ ਕਾਨੂੰਨੀ ਕੰਮ ਹੋਵੇਗਾ, we won't spare anybody.
Sir, ਰਾਤ ਵਾਲੇ ਕੇਸ ਦੇ ਵਿੱਚ ਕੀ ਆਇਡੈਂਟੀਫਾਈ ਹੋਇਆ ਕਿ ਬਾਹਰੋਂ ਕਾਲ ਸੀ ਕਿ ਲੋਕਲ ਕਾਲ ਸੀ?
ਉਹ ਲੋਕਲ ਕਾਲ ਸੀ, ਉਹ ਆਲਮੋਸਟ ਬੰਦਾ ਵੀ ਆਇਡੈਂਟੀਫਾਈ ਹੋ ਗਿਆ। Sooner or later we will be able to catch.